ਅਸੀਂ ਗੁਰਦੁਆਰਾ ਬੇਰ ਸਾਹਿਬ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਉਹ ਪਵਿੱਤਰ ਵੇਈ ਵੀ ਮੌਜੂਦ ਹੈ, ਉਹ ਬੇਰੀ ਵੀ ਮੌਜੂਦ ਹੈ ਜਿਹੜੀ ਕਿ ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥੀਂ ਲਗਾਈ ਸੀ। ਅੱਜ ਉਹਨਾਂ ਦੇ ਵਿਆਹ ਦੇ ਉਪਲਕਸ਼ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚੇ ਨੇ। ਨਾਲ ਨਾਲ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਤੁਸੀਂ ਦਰਸ਼ਨ ਕਰੋ ਇਸ ਵਕਤ ਗੁਰਦੁਆਰਾ ਬੇਰ ਸਾਹਿਬ ਦੇ। ਔਰ ਤਕਰੀਬਨ ਜਾਣਕਾਰੀ ਅਨੁਸਾਰ ਬਟਾਲਾ ਸਾਹਿਬ ਤੋਂ ਵੀ ਜਿਹੜੀ ਬਹੁਤ ਵੱਡੀ ਮਾਤਰਾ ਦੇ ਵਿੱਚ ਸੰਗਤ ਜਿਹੜੀ ਹੈ ਪ੍ਰਾਹੁਣਿਆਂ ਦੇ ਰੂਪ ਦੇ ਵਿੱਚ ਅੱਜ ਇੱਥੇ ਪਹੁੰਚ ਰਹੀ ਹੈ। ਔਰ ਇਹ ਉਹੀ ਗੁਰਦੁਆਰਾ ਸਾਹਿਬ ਹੈ ਜਿੱਥੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ 14 ਸਾਲ 9 ਮਹੀਨੇ 13 ਦਿਨ ਭਗਤੀ ਕੀਤੀ ਸੀ ਔਰ ਇੱਥੇ ਹੀ ਇਸੇ ਸਥਾਨ ਤੇ ਗੁਰਦੁਆਰਾ ਜਿਹੜਾ ਭੋਰਾ ਸਾਹਿਬ ਬਣਿਆ ਹੋਇਆ ਔਰ ਇੱਥੇ ਹੀ ਆਪਣੇ ਹੱਥੀਂ ਬੇਰੀ ਦਾ ਬੂਟਾ ਜਿਹੜਾ ਹੈ ਲਗਾਇਆ ਸੀ ਗੁਰੂ ਸਾਹਿਬ ਨੇ ਔਰ ਅੱਜ ਉਹ ਇਸੇ ਸਥਾਨ ਤੇ ਮੌਜੂਦ ਹੈ। ਬਹੁਤ ਸੰਗਤ ਜਿਹੜੀ ਮੌਜੂਦ ਹੈ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰਾਂਗੇ ਔਰ ਉਹਨਾਂ ਨੂੰ ਕਹਿੰਦੇ ਆ ਕਿ ਮੈਂ ਕੈਮਰਾ ਪਰਸਨ ਨੂੰ ਕਹਾਂਗੀ ਕਿ ਉਹ ਸੰਗਤ ਦੇ ਦਰਸ਼ਨ ਜਿਹੜੇ ਨੇ ਜ਼ਰੂਰ ਕਰਨ। ਅਸੀਂ ਸੰਗਤ ਨਾਲ ਗੱਲਬਾਤ ਕਰਾਂਗੇ। ਬੀਬੀ ਜੀ, ਅੱਜ ਇੱਥੇ ਤੁਸੀਂ ਪਹੁੰਚੇ ਹੋ ਬਾਬਾ ਜੀ ਦੇ ਵਿਆਹ ਤੇ। ਵਿਆਹ ਤਾਂ ਅਸੀਂ ਹੋਰ ਵੀ ਬਹੁਤ ਦੇਖਦੇ ਹਾਂ, ਲੇਕਿਨ ਬਾਬੇ ਦੇ ਵਿਆਹ ਦਾ ਕਿੰਨਾ ਕੁ ਚਾਅ ਹੈ?
ਪਹਿਲੀ ਵਾਰੀ ਆਏ ਬਾਬੇ ਦੇ, ਬਹੁਤ ਚਾਅ ਬਾਬੇ ਦੇ ਵਿਆਹ ਦਾ। ਪਹਿਲੀ ਦਫਾ ਆਏ ਅੱਜ।
ਪਹਿਲੀ ਵਾਰ ਆਏ ਹੋ?
ਹਾਂ, ਪਹਿਲੀ ਵਾਰੀ ਆਏ ਆ।
ਠੀਕ ਹੈ, ਠੀਕ ਹੈ।
ਹਾਂ,
ਸੋ ਸੰਗਤ ਦਾ ਕਹਿਣਾ ਕਿ ਵਿਆਹ ਬਹੁਤ ਦੇਖੇ ਨੇ, ਲੇਕਿਨ ਬਾਬੇ ਦੇ ਵਿਆਹ ਦਾ ਬਹੁਤ ਚਾਅ ਹੈ। ਮਾਤਾ ਜੀ, ਆਏ ਕਿੱਥੋਂ?
ਇਹ ਰਾਮਪੁਰ ਜਗੀਰ ਤੋਂ।
ਹਾਂਜੀ, ਕਿੰਨਾ ਚਾਅ ਹੈ ਫਿਰ ਵਿਆਹ ਦਾ?
ਰਾਮਪੁਰ ਜਗੀਰ ਤੋਂ। ਬਹੁਤ ਚਾਅ, ਪਹਿਲੀ ਦਫਾ ਆਏ, ਬਹੁਤ ਚਾਅ ਬਾਬੇ ਦਾ।
ਅੱਛਾ, ਜਾਓਗੇ ਫਿਰ ਕੱਲ ਬਰਾਤ ਨਾਲ?
ਨਹੀਂ, ਬਾਹਰ ਇੱਥੇ ਹੀ।
ਠੀਕ ਹੈ। ਸੋ ਸੰਗਤ ਦੇ ਵਿੱਚ ਬਹੁਤ ਜਿਹੜਾ ਉਤਸ਼ਾਹ ਹੈ ਨਜ਼ਰ ਆ ਰਿਹਾ। ਹੋਰ ਬਹੁਤ ਸਾਰੀ ਸੰਗਤ ਇੱਥੇ ਮੌਜੂਦ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਗੱਲਬਾਤ ਦੀ। ਅਸੀਂ ਗੱਲ ਕਰ ਰਹੇ ਸੀ ਮਾਤਾ ਜੀ ਨਾਲ ਕਿ ਵਿਆਹ ਅਸੀਂ ਬਹੁਤ ਦੇਖਦੇ ਹਾਂ, ਵਿਆਹਾਂ ਦੇ ਚਾਅ ਹੁੰਦੇ ਨੇ, ਲੇਕਿਨ ਬਾਬੇ ਨਾਨਕ ਦੇ ਵਿਆਹ ਦਾ ਕਿੰਨਾ ਕੁ ਚਾਅ ਹੈ?
ਬਹੁਤ ਜ਼ਿਆਦਾ, ਸਭ ਤੋਂ ਹੀ ਜ਼ਿਆਦਾ, ਬਹੁਤ ਖੁਸ਼ੀ ਹੈ।
ਕਿੱਥੋਂ ਆਏ ਹੋ?
ਅਸੀਂ ਗਿੱਲਾ ਪਿੰਡ ਤੋਂ।
ਹਾਂਜੀ, ਗਿੱਲਾ ਪਿੰਡ।
ਗਿੱਲਾ ਪਿੰਡ ਤੋਂ। ਹਾਂਜੀ।
ਸੋ ਸਵੇਰੇ ਜਿਹੜਾ ਇੱਥੋਂ ਨਗਰ ਕੀਰਤਨ ਵੀ ਕੱਢਿਆ ਜਾਏਗਾ ਔਰ ਬਟਾਲਾ ਸਾਹਿਬ ਦੇ ਲਈ ਬਰਾਤ ਦੇ ਰੂਪ ਦੇ ਵਿੱਚ ਨਗਰ ਕੀਰਤਨ ਜਾਏਗਾ। ਔਰ ਅੱਜ ਵੀ ਬਟਾਲਾ ਤੋਂ ਜਿਵੇਂ ਵਿਆਹ ਦੇ ਮੌਕੇ ਦੋਵਾਂ ਪਾਸਿਆਂ ਤੋਂ ਜਿਹੜੀ ਰਿਸ਼ਤੇਦਾਰੀ ਹੁੰਦੀ ਹੈ ਉਹ ਵਿਆਹ ਤੋਂ ਇੱਕ ਦਿਨ ਪਹਿਲਾਂ ਦੂਸਰੇ ਘਰ ਜ਼ਰੂਰ ਜਾਂਦੀ ਹੈ ਔਰ ਇਸੇ ਤਰ੍ਹਾਂ ਉਹੀ ਰਸਮਾਂ ਨਿਭਾਉਂਦੇ ਹੋਏ ਅੱਜ ਫੇਰ ਤੋਂ ਸੰਗਤ ਪਹੁੰਚੇਗੀ। ਬਾਬਾ ਜੀ, ਅੱਜ ਕਿੰਨਾ ਕੁ ਚਾਅ ਹੈ ਵਿਆਹ ਦਾ?
ਬਹੁਤ ਜ਼ਿਆਦਾ ਜੀ, ਬਾਬੇ ਦੀ ਮਿਹਰ ਆਈ, ਫੁੱਲ ਕਿਰਪਾ ਜੀ। ਹਾਂਜੀ,
ਕੀ ਕਹੋਗੇ?
ਬਹੁਤ ਵਧੀਆ, ਬਹੁਤ ਖੁਸ਼ੀ ਆ, ਬਿਆਨ ਨਹੀਂ ਕਰ ਸਕਦੇ, ਬਹੁਤ ਸੋਹਣਾ ਆ ਜੀ। ਬਾਬੇ ਨਾਨਕ ਦੀ ਕਿਰਪਾ ਪੂਰੀ ਆ ਜੀ। ਬਾਬੇ ਨਾਨਕ ਨੇ ਚੜ੍ਹਦੀ ਕਲਾ ਬਖਸ਼ੀ ਹੋਈ ਆ, ਚੜ੍ਹਦੀ ਕਲਾ ਹਰ ਇੱਕ ਤੇ ਚਾਹੀਦੀ ਆ ਜੀ। ਹਾਂਜੀ, ਮਿਹਰ ਆ ਬਾਬੇ ਨਾਨਕ ਦੀ। ਹਾਂਜੀ।
ਸੋ ਬਾਬੇ ਨਾਨਕ ਦੀ ਮਿਹਰ ਹੈ, ਤਮਾਮ ਦੁਨੀਆ ਦੇ ਵਿੱਚ ਇੱਕ ਹੋਕਾ ਵੀ ਦਿੱਤਾ ਹੋਇਆ ਔਰ ਉਸ ਨਾਰੇ ਤੇ ਦੁਨੀਆ ਜਿਹੜੀ ਕਰਮ ਕਰਦੀ ਹੈ ਔਰ ਉਹ ਆਪਣੇ ਆਪ ਨੂੰ ਭਾਗਾਂ ਭਰਿਆ ਵੀ ਮਹਿਸੂਸ ਕਰਦੀ ਹੈ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ
ਜੀ ਫਤਿਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਹਾਂਜੀ,
ਹਾਂਜੀ। ਅੱਛਾ, ਅਸੀਂ ਇਹ ਗੱਲ ਕਰ ਰਹੇ ਸੀ ਕਿ ਅਸੀਂ ਜ਼ਿੰਦਗੀ 'ਚ ਬੜੇ ਵਿਆਹ ਦੇਖਦੇ, ਲੇਕਿਨ ਸਾਲ ਬਾਅਦ ਜਦੋਂ ਬਾਬੇ ਨਾਨਕ ਦੇ ਵਿਆਹ ਦਾ ਸਮਾਗਮ ਹੁੰਦਾ ਤਾਂ ਬੜਾ ਚਾਅ ਹੁੰਦਾ।
ਬਹੁਤ ਚਾਅ ਜੀ, ਬਹੁਤ। ਸਾਰੀ ਜਨਤਾ, ਸਾਰੀ ਦੁਨੀਆ ਇੰਨਾ ਚਾਅ ਵਾ ਵੀ ਛੱਡ ਦਾ ਜੀ। ਕੱਲ੍ਹ ਤੋਂ ਲੋਕੀ 10 ਦਿਨ ਤੋਂ ਹੋਏ ਲੱਗੇ ਨੂੰ ਇੱਥੇ, ਮਤਲਬ ਇਹ ਮਨਾ ਰਹੇ। ਸਵੇਰੇ ਜਾਵਾਂਗੇ ਮਤਲਬ। ਹਾਂਜੀ, ਮੈਂ ਲੋਕਲ ਹੀ ਆ ਜੀ ਇੱਥੇ।
ਕਿੱਥੋਂ ਆਏ ਹੋ?
ਅੱਛਾ, ਲੋਕਲ ਜਿਹੜੇ ਲੋਕ ਨੇ, ਤੁਹਾਨੂੰ ਪਤਾ ਹੋਣਾ ਕਿ ਕਿੰਨੋਂ ਦੂਰ ਦਰਾਡੇ ਲੋਕ ਵਿਦੇਸ਼ਾਂ ਤੋਂ ਵੀ ਇੱਥੇ ਪਹੁੰਚਦੇ ਨੇ ਖਾਸ ਤੌਰ ਤੇ ਇਸ ਦਿਨ।
ਪਹੁੰਚਦੇ, ਹਾਂ ਹਾਂਜੀ, ਪਹੁੰਚਦੇ ਹੀ ਪਹੁੰਚਦੇ। ਸਾਡੇ ਆ ਬੱਚੇ ਬਾਹਰ ਆ, ਇਸ ਦਿਨ ਤੇ ਜ਼ਰੂਰ ਮਤਲਬ ਹਰ ਬੰਦਾ ਕਹਿੰਦਾ ਵੀ ਮੈਂ ਜਾਵਾਂ ਮਤਲਬ।
ਬੱਚੇ ਕਿਹੜੇ ਦੇਸ਼ ਨੇ?
ਜੇ ਜਰਮਨ ਆ ਜੀ, ਇੱਕ ਹੀ ਵਾਰੀ ਨਹੀਂ ਆਏ ਵੈਸੇ ਉੱਦਾਂ, ਤੇ ਅੱਗੇ ਆਉਂਦੇ ਆ ਇੱਦਾਂ ਮਤਲਬ। ਹਾਂਜੀ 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 ਹਾਂਜੀ।
ਹਰ ਸਾਲ ਆਉਂਦੇ ਨੇ ਵਿਆਹ ਤੇ? ਨਾਲ ਨਾਲ ਤੁਸੀਂ ਸੰਗਤਾਂ ਦੇ ਦਰਸ਼ਨ ਵੀ ਕਰ ਸਕਦੇ ਹੋ। ਔਰ ਇਸ ਤੋਂ ਇਲਾਵਾ ਸੁਲਤਾਨਪੁਰ ਦੀ ਲੋਧੀ ਜਿਹੜੀ ਹੈ ਇਤਿਹਾਸਿਕ ਧਰਤੀ ਹੈ ਔਰ ਇਸ ਇਤਿਹਾਸਿਕ ਧਰਤੀ ਦੇ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਨਾਲ ਸੰਬੰਧਿਤ ਬਹੁਤ ਸਾਰੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ। ਫਿਰ ਚਾਹੇ ਗੁਰਦੁਆਰਾ ਸੰਤ ਘਾਟ ਦੀ ਗੱਲ ਕਰ ਲਈਏ, ਜਿੱਥੇ ਕਿ ਪਵਿੱਤਰ ਵਈ ਦੇ ਵਿੱਚ ਇਸ਼ਨਾਨ ਕਰਨ ਦੇ ਲਈ ਚੁੱਭੀ ਮਾਰਨ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਪ੍ਰਗਟ ਹੋਏ ਸੀ, ਉੱਥੇ ਗੁਰਦੁਆਰਾ ਸੰਤ ਘਾਟ ਮੌਜੂਦ ਹੈ। ਔਰ ਇੱਥੇ ਹੀ ਦੱਸਿਆ ਜਾ ਰਿਹਾ ਗੁਰੂ ਨਾਨਕ ਦੇਵ ਜੀ ਨੇ ਮੂਲ ਮੰਤਰ ਦਾ ਪਹਿਲੀ ਵਾਰ ਉਚਾਰਨ ਕੀਤਾ ਸੀ ਔਰ ਇੱਥੋਂ ਹੀ ਬਾਣੀ ਦੀ ਸ਼ੁਰੂਆਤ ਕੀਤੀ ਸੀ। ਨਾਲ ਹੀ ਗੁਰਦੁਆਰਾ ਹੱਟ ਸਾਹਿਬ।